Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਪੰਜਾਬ ਵਿੱਚ ਅਕਾਲੀ ਰਾਜਨੀਤੀ ਦੀਆਂ ਅੰਦਰਲੀਆਂ ਵਿਰੋਧਤਾਈਆਂ ਜਿਸ ਢੰਗ ਨਾਲ ਉੱਭਰ ਕੇ ਹੁਣ ਸਾਹਮਣੇ ਆਈਆਂ, ਉਸ ਨੇ ਸਭ ਨੂੰ ਇਹਨਾਂ ਵਿਰੋਧਤਾਈਆਂ ਬਾਰੇ ਸੋਚਣ ਲਈ ਵੀ ਮਜਬੂਰ ਕੀਤਾ ਕਿ ਕਿਸ ਤਰ੍ਹਾਂ ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ 20 ਅਗਸਤ ਨੂੰ ਲੌਂਗੋਵਾਲ ਦੇ ਵਿੱਚ ਜਿਸ ਢੰਗ ਨਾਲ ਨਵੇਂ ਅਕਾਲੀ ਦਲ ਤੇ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਵੱਖਰੋ ਵੱਖਰੀਆਂ ਸਟੇਜਾਂ ਸਜਾ ਕੇ ਆਪੋ ਆਪਣੀ ਤਾਕਤ ਦਾ ਪ੍ਰਦਰਸ਼ਨ ਕਰਨ ਦਾ ਯਤਨ ਕੀਤਾ ਔਰ ਉਸ ਪ੍ਰਦਰਸ਼ਨ ਤੋਂ ਵੀ ਇਸ ਗੱਲ ਦੀ ਝਲਕ ਮਿਲਦੀ ਹੈ ਕਿ ਅਕਾਲ ਤਖਤ ਤੋਂ ਜਾਰੀ ਹੋਏ ਹੁਕਮਨਾਮੇ ਤੋਂ ਬਾਅਦ ਅਕਾਲੀ ਰਾਜਨੀਤੀ ਦੇ ਵਿੱਚ ਜਿਹੜੀ ਸਥਿਤੀ ਬਣੀ ਹੈ, ਉਸ ਤੋਂ ਬੜਾ ਸਪਸ਼ਟ ਝਲਕ ਰਿਹਾ ਹੈ ਕਿ ਕਿਸ ਤਰ੍ਹਾਂ ਜੇ ਅਕਾਲੀ ਰਾਜਨੀਤੀ ਨੂੰ ਪੰਥਕ ਵੋਟ ਦੀ ਪੰਥਕ ਸੋਚ ਨਾਲ ਜੁੜਨ ਦੀ ਲੋੜ ਪੈਂਦੀ ਹੈ ਤਾਂ ਉਸ ਨੂੰ ਅਕਾਲ ਤਖਤ ਵੱਲ ਦੇਖਣਾ ਪੈਂਦਾ, ਅਕਾਲ ਤਖਤ ਦੀ ਸ਼ਰਨ 'ਚ ਜਾਣਾ ਪੈਂਦਾ ਤੇ ਜਦੋਂ ਉਸ ਨੂੰ ਸੱਤਾ ਦਿਸਦੀ ਹੈ, ਚੋਣ ਰਾਜਨੀਤੀ ਦਿਸਦੀ ਹੈ, ਕੁਰਸੀ ਦਿਸਦੀ ਹੈ, ਤਾਂ ਉਸ ਸਮੇਂ ਉਸ ਨੂੰ ਆਪਣੇ ਆਪ ਨੂੰ ਪੰਜਾਬੀ ਬਣ ਕੇ ਪੰਜਾਬ ਦੇ ਦੂਸਰੇ ਵਰਗਾਂ ਨੂੰ ਵੀ ਨਾਲ ਲੈਣ ਲਈ ਅੱਗੇ ਆਉਣਾ ਪੈਂਦਾ। ਤੇ ਇਸ ਦੇ ਵਿੱਚੋਂ ਹੀ ਇਹ ਜਿਹੜੀ ਸਾਰੀ ਵਿਰੋਧਤਾ ਨਿਕਲੀ ਹੈ, ਉਸ ਨੇ ਹੀ ਜਿਹੜੇ ਇਹ ਦੋ ਅਕਾਲੀ ਦਲ ਇਸ ਵੇਲੇ ਅਸੀਂ ਦੇਖ ਰਹੇ ਹਾਂ, ਉਹਨਾਂ ਦੀ ਝਲਕ ਸਾਨੂੰ ਮਿਲਦੀ ਹੈ। ਤੇ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਹੈ ਤੇ ਜਿਹੜੇ ਉਸ ਦਿਨ ਉੱਥੇ ਭਾਸ਼ਣ ਹੋਏ ਆ, ਉਹਨਾਂ ਤੋਂ ਵੀ ਇਹ ਗੱਲ ਨਜ਼ਰ ਆਉਂਦੀ ਹੈ। ਤੇ ਜਿਸ ਢੰਗ ਨਾਲ ਪੰਥਕ ਕੌਂਸਲ ਦੀ ਬੀਬੀ ਸਤਵੰਤ ਕੌਰ ਨੇ ਵੀ ਇਸ ਗੱਲ ਤੇ ਵੀ ਇਤਰਾਜ਼ ਕੀਤਾ ਸੀ ਕਿ ਸੰਤ ਲੌਂਗੋਵਾਲ ਦੀ ਫੋਟੋ ਦੇ ਨਾਲ ਉਹਨਾਂ ਦੀ ਫੋਟੋ ਉੱਥੇ ਕਿਉਂ ਇਸ ਤਰ੍ਹਾਂ ਰੱਖੀ ਗਈ ਹੈ, ਇਸ ਤੇ ਵੀ ਉਹਨਾਂ ਨੇ ਆਪਣਾ ਇਤਰਾਜ਼ ਜਿਹੜਾ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਕੋਲ ਪ੍ਰਗਟ ਕੀਤਾ ਸੀ। ਔਰ ਉਸ ਤੋਂ ਬਾਅਦ ਜਿਸ ਢੰਗ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਹੋਣਾਂ ਨੇ ਉਸ ਸਟੇਜ ਦੇ ਉੱਤੇ ਆਪਣੀ ਗੱਲ ਕਹੀ, ਉਸ ਗੱਲ ਨੇ ਵੀ ਬੜੇ ਨਵੇਂ ਵਿਵਾਦ ਪੈਦਾ ਕਰ ਦਿੱਤੇ ਕਿ ਕਿਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਹੋਣਾਂ ਦੇ ਘਰ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਕਿਹਾ ਗਿਆ ਕਿ ਉਹਨਾਂ ਨੂੰ ਨਵੇਂ ਅਕਾਲੀ ਦਲ ਦੀ ਕਮਾਂਡ ਦਿੱਤੀ ਜਾਵੇ, ਜਿਹਦੇ ਵਿੱਚ ਸਾਰੇ ਜਿਹੜੇ ਸੁਧਾਰ ਲਹਿਰ ਦੇ ਆਗੂ ਸੀਗੇ ਉਸ ਸਮੇਂ ਉਹ ਮੌਕੇ ਤੇ ਹਾਜ਼ਰ ਸੀਗੇ। ਸੋ ਇਹ ਸਾਰੀ ਸਥਿਤੀ ਨੇ ਨਵਾਂ ਵਾਦ ਵਿਵਾਦ ਵੀ ਪੈਦਾ ਕੀਤਾ ਔਰ ਫੇਰ ਗੱਲ ਉੱਥੇ ਲਿਆ ਕੇ ਖੜ੍ਹੀ ਕਰ ਦਿੱਤੀ ਹੈ ਜਿੱਥੋਂ ਸ਼ੁਰੂ ਹੋਈ ਸੀ। ਤਾਂ ਹੁਣ ਬੇਸ਼ੱਕ ਸੁਖਬੀਰ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਅਜੇ ਵੀ ਚਾਹੁੰਦਾ ਕਿ ਬੀਜੇਪੀ ਨਾਲ ਗੱਠਜੋੜ ਬਣੇ, ਪਰ ਜਿਸ ਤਰ੍ਹਾਂ ਦੀਆਂ ਪੰਜਾਬ ਵਿੱਚ ਪਰਿਸਥਿਤੀਆਂ ਨਜ਼ਰ ਆਉਂਦੀਆਂ, ਉੱਥੇ ਇਸ ਗੱਲ ਦੇ ਵੀ ਬੜੇ ਚਰਚੇ ਸ਼ੁਰੂ ਹੋ ਗਏ ਹੈ ਕਿ ਆਪ ਤੇ ਭਾਜਪਾ ਵਿੱਚ ਵੀ ਕੀ ਕੋਈ ਸਮਝੌਤਾ ਹੋ ਸਕਦਾ। ਇਹ ਸਾਰੀ ਸਥਿਤੀ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ ਔਰ ਇਸ ਚਰਚਾ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਅਕਾਲੀ ਰਾਜਨੀਤੀ ਬਾਰੇ ਇੱਕ ਆਪਣਾ ਅਧਿਐਨ ਹੈ। ਉਹਨਾਂ ਨੇ ਇਸ ਦੇ ਸਾਰੇ ਉਤਰਾਅ ਚੜ੍ਹਾਅ ਕਿਸ ਤਰ੍ਹਾਂ 1984 ਉਸ ਤੋਂ ਬਾਅਦ ਦੀਆਂ ਪਰਿਸਥਿਤੀਆਂ ਬਣੀਆਂ, ਉਹਨਾਂ ਨੂੰ ਬੜਾ ਨੇੜਿਓਂ ਦੇਖਿਆ, ਰਿਪੋਰਟ ਕੀਤਾ ਤੇ ਉਹਨਾਂ ਦੀ ਇੱਕ ਆਪਣੀ ਇਸ ਬਾਰੇ ਸਮਝ ਹੈ, ਇੱਕ ਨਜ਼ਰੀਆ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੇ ਬਾਰੇ, ਇਹਨਾਂ ਵਿਰੋਧਤਾਈਆਂ ਬਾਰੇ ਕੀ ਸੋਚਦੇ ਆ। ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕਿ ਜਦੋਂ ਅਕਾਲੀ ਦਲ ਨੂੰ ਪੰਥਕ ਵੋਟ ਦੀ, ਪੰਥਕ ਸੋਚ ਵਾਲੇ ਲੋਕਾਂ ਦੀ ਵੋਟ ਦੀ ਲੋੜ ਪੈਂਦੀ ਹੈ ਤਾਂ ਉਦੋਂ ਉਹਨੂੰ ਅਕਾਲ ਤਖਤ ਦੀ ਸ਼ਰਨ ਜਾਣਾ ਪੈਂਦਾ, ਤੇ ਨਹੀਂ ਤੇ ਜਿਸ ਤਰ੍ਹਾਂ 1995-96 ਦੇ ਵਿੱਚ ਮੋਗਾ ਕਾਨਫਰੰਸ ਜਦੋਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਅਗਵਾਈ ਕਰ ਰਹੇ ਸੀਗੇ ਉਸ ਸਮੇਂ, ਤਾਂ ਉਹਨਾਂ ਨੇ ਉਸ ਸਮੇਂ ਕਿਸ ਤਰ੍ਹਾਂ ਕੰਸਟੀਟਿਊਸ਼ਨ ਆਪਣੇ ਆਪ ਨੂੰ ਪੰਜਾਬੀ ਪਾਰਟੀ ਐਲਾਨਿਆ ਸੀ ਔਰ ਉਸ ਦੇ ਵਿੱਚੋਂ ਆਪਣੇ ਆਪ ਨੂੰ ਦੂਸਰੇ ਵਰਗਾਂ ਨਾਲ, ਸਮਾਜ ਦਿਆਂ ਨਾਲ ਜੋੜ ਕੇ ਤੇ ਪੰਜਾਬ ਦੀ ਰਾਜਨੀਤੀ ਵਿੱਚ ਆਪਣੀ ਭੱਲ ਬਣਾਉਣ ਦਾ ਯਤਨ ਕੀਤਾ ਔਰ ਉਹਦੇ 'ਚ ਸਫਲ ਵੀ ਰਹੇ। ਤਾਂ ਇਸ ਸਾਰੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜਾ ਤੁਸੀਂ ਮਸਲਾ ਖੜਾ ਕੀਤਾ ਹੈ, ਇਹ ਅਕਾਲੀ ਦਲ ਦੀ ਪੁਰਾਣੀ ਕੰਟਰਾਡਿਕਸ਼ਨ ਹੈ। ਕੋਈ ਦੋ ਤਿੰਨ ਕਿਸਮ ਦੀਆਂ ਕੰਟਰਾਡਿਕਸ਼ਨ ਹੈ ਜਿਹੜੀਆਂ ਅਕਾਲੀ ਦਲ 'ਚ ਹਮੇਸ਼ਾ ਰਹਿੰਦੀਆਂ। ਤੇ ਅਕਾਲੀ ਦਲ ਦੇ ਵਿੱਚ 37 'ਚ ਵੀ ਪਿਛਲੀ ਇਲੈਕਸ਼ਨ ਵੇਲੇ ਵੀ ਇਹੀ ਹੋਇਆ। ਇਹ ਇਲੈਕਸ਼ਨ 'ਚ ਜਿੰਨਾ ਇਦੋਂ ਇਹਨਾਂ ਨੂੰ ਰਿਜ਼ਰਵ ਹਲਕੇ ਮਿਲ ਗਏ ਸੀ, ਫੇਰ ਵੀ ਇਹ ਬਹੁਤੇ ਕਾਮਯਾਬ ਨਹੀਂ ਹੋਏ ਉਦੋਂ ਸਿੱਖ, ਤੇ ਇਹ ਕਾਫੀ ਹਾਰ ਗਏ ਸੀ। ਉਦੋਂ ਹੀ ਇਹਨਾਂ ਦੀਆਂ ਦੋ ਪਾਰਟੀਆਂ ਬਣ ਗਈਆਂ ਸੀ। ਇੱਕ ਪਾਰਟੀ ਨੂੰ ਕੁਝ ਬੰਦੇ ਇਸ ਨੂੰ ਸਰਦਾਰਾਂ ਦੀ ਪਾਰਟੀ ਕਹਿੰਦੇ ਆ, ਤੇ ਉਦੋਂ ਸਰਦਾਰਾਂ ਦਾ ਕਹਿੰਦੇ ਸੀ। ਜਦੋਂ ਪੋਲਿਟਿਕਸ ਮਸਲਾ ਆ ਗਿਆ ਤਾਂ ਉਦੋਂ ਫਿਰ ਇਹ ਸੀ ਵੀ ਹੁਣ ਇੱਥੇ ਸਰਦਾਰਾਂ ਦਾ ਮਸਲਾ ਹੈ। ਜਦੋਂ ਪੋਲਿਟਿਕਸ ਵਿੱਚ ਜਦੋਂ ਸਿੱਖੀ ਦਾ ਆਮ ਬੰਦਾ ਹੁੰਦਾ ਤੇ ਉਹ ਸੱਤਾ ਦੀ ਗੱਲ ਨਹੀਂ ਕਰਦਾ, ਉਹ ਧਰਮ ਦੀ ਗੱਲ ਕਰਦਾ, ਉਹ ਵੱਖਰਾ ਹੁੰਦਾ ਆਪਣੇ 'ਚ। ਦੋ ਹਿੱਸੇ ਬਣ ਜਾਂਦੇ ਸੀ ਇਹਨਾਂ ਦੇ। ਇਸ ਕਿਸਮ ਦੀ ਕੰਟਰਾਡਿਕਸ਼ਨ ਰਹੀ ਹੈ। ਤੇ ਜਿਹੜਾ ਧਰਮ ਵਾਲਾ ਗੱਲਬਾਤ ਹੁੰਦੀ ਹੈ ਤੇ ਧਰਮ ਵਾਲਾ ਪਾਸਾ ਹੈ, ਉਹਦੇ ਵਿੱਚ ਹਮੇਸ਼ਾ ਇਹ ਰਿਹਾ ਥੋੜਾ ਜਿਹਾ ਤਿੱਖਾਪਣ ਵੀ ਰਹਿੰਦਾ, ਗਰਮ ਸਿਆਸਤ ਵੀ ਰਹਿੰਦੀ ਹੈ, ਲੜਾਈ ਵਾਲੀ ਸਿਆਸਤ ਵੀ ਰਹਿੰਦੀ ਹੈ, ਤੇ ਜਿਹੜੀ ਸੱਤਾ ਨਾਲ ਮੇਚ ਨਹੀਂ ਖਾਂਦੀ। ਸੱਤਾ ਦੇ ਵਿੱਚ ਜਦੋਂ ਇਲੈਕਸ਼ਨ ਸਿਸਟਮ ਆ ਜਾਂਦਾ, ਉਹਦੇ 'ਚ ਕਈ ਕਿਸਮ ਦੇ ਕੰਪਰੋਮਾਈਜ਼ ਹੁੰਦੇ ਆ। ਵੋਟ ਹੈ ਜਿਹੜੀ ਕਿ ਨਾ, ਵੋਟ ਪੰਜਾਬ ਦੇ ਵਿੱਚ ਖਾਸ ਕਰਕੇ ਈਵਨ ਸਿੱਖਾਂ ਦੇ ਵਿੱਚ ਵੀ ਵੱਖ-ਵੱਖ ਸੈਕਸ਼ਨਾਂ ਵਿੱਚ ਪਈ ਹੁੰਦੀ ਹੈ। ਸਾਰੇ ਸੈਕਸ਼ਨ ਜ਼ਰੂਰੀ ਨਹੀਂ ਵੀ ਉਹ ਸਿੱਖੀ ਦੇ ਨਾਂ ਤੇ ਵੋਟ ਕਰਦੇ ਨੇ। ਕੋਈ ਸਰਕਾਰਾਂ ਨਾਲ ਮਿਲੇ ਹੁੰਦੇ ਆ, ਉਸ ਲੈਵਲ ਤੇ ਵੋਟ ਕਰਦੇ ਆ, ਕੋਈ ਸਰਕਾਰਾਂ ਦੇ ਵਿਰੋਧ ਚ ਕਰਦੇ ਆ, ਕੋਈ ਕਹਿੰਦੇ ਵੀ ਨਾ ਅਸੀਂ ਵਿਰੋਧ ਚ ਨਾ ਹੱਕ ਚ, ਕਿਸੇ ਪਾਸੇ ਨਹੀਂ ਜਾਣਾ। ਡਿਫਰੈਂਟ ਡਿਫਰੈਂਟ ਕਿਸਮ ਦੇ ਸੈਕਸ਼ਨ ਹੁੰਦੇ ਆ। ਇਹ ਹਾਲਾਤ ਉਦੋਂ ਤੋਂ ਚੱਲੇ ਤੁਰੇ ਆਉਂਦੇ ਆ। ਇਹ ਗੱਲ ਇਹਨਾਂ ਤੋਂ ਰਿਜ਼ੋਲਵ ਨਹੀਂ ਹੋਈ ਉਦੋਂ ਵੀ ਕਾਫੀ ਦੇਰ ਤੋਂ, ਹੁਣ ਵੀ ਇਹ ਗੱਲ ਉਵੇਂ ਹੀ ਚੱਲੀ ਆਉਂਦੀ ਹੈ। ਜਦੋਂ ਤਾਂ ਇਹ ਇਲੈਕਸ਼ਨ, ਪਹਿਲਾਂ ਤਾਂ ਇਹਨਾਂ ਨੇ ਕੀ ਕੀਤਾ ਵੀ ਆਪਣੀ ਪਾਰਟੀ ਤੋੜਤੀ ਵੀ ਲੋੜ ਵੀ ਨਹੀਂ, ਹੁਣ ਅਸੀਂ ਕਾਂਗਰਸ ਨਾਲ ਮਿਲ ਕੇ ਚੱਲਾਂਗੇ।
ਅਕਾਲੀ ਦਲ ਖਤਮ ਹੀ ਕਰਤਾ ਸੀ, 56 ਚ ਮਰਜ ਕਰਤੇ ਸੀ। ਮਰਜ ਕਰਨ ਪਿੱਛੋਂ ਫਿਰ ਮਿਨੋਰਿਟੀ ਹੈ, ਇਹ ਛੋਟੀ ਬਹੁਤ ਮਿਨੋਰਿਟੀ ਹੈ, ਬੋਦਰ ਨਹੀਂ ਕਰਦੇ, ਦੂਜੀਆਂ ਵੱਡੀਆਂ ਵੱਡੀ ਮਿਨੋਰਿਟੀ ਕਰਦੇ ਨਹੀਂ। ਕਾਂਗਰਸ ਵਿੱਚ ਜਿਹੜੀ ਹਿੰਦੂ ਡੋਮੀਨੇਸ਼ਨ ਸੀ, ਉਹ ਇਹਦਾ ਬਾਰੇ ਬੋਦਰ ਬਹੁਤਾ ਕਰਦੇ ਨਹੀਂ ਸੀਗੇ। ਇਸ ਕਰਕੇ ਫਿਰ ਇਹਨਾਂ ਨੂੰ ਡਿਊ ਸ਼ੇਅਰ ਕਹਿ ਦਿਓ ਪੋਲਿਟਿਕਸ ਵਿੱਚ ਜਿਵੇਂ ਚਾਹੀਦਾ ਹੁੰਦਾ, ਜਾਂ ਇਹਨਾਂ ਦੀ ਗੱਲ ਮੰਨੀ ਨਾ, ਇਹਨਾਂ ਨੂੰ ਇਗਨੋਰ ਕੀਤਾ। ਫਿਰ ਇਹ ਵੱਖਰੇ ਹੋ ਕੇ ਮਾਸਟਰ ਤਾਰਾ ਸਿੰਘ ਨੇ 56 'ਚ ਫਿਰ ਪਾਰਟੀ ਬਣਾਈ। ਫਿਰ ਇਹਨਾਂ ਦੀ ਨੂੰ ਇੰਨੀ ਛੋਟੀ ਮਿਨੋਰਿਟੀ ਸੀ, ਇਹਨਾਂ ਨੂੰ ਜਜ਼ਬ ਕਰਨ ਵਾਲੀ ਪਾਲਿਸੀ ਤੇ ਬਹੁਤਾ ਚੱਲੇ। ਆਰੀਆ ਸਮਾਜ ਦੀ ਤਾਂ ਪਹਿਲੇ ਸੀ, 1873 74 ਤੋਂ ਸ਼ੁਰੂ ਹੋਈ ਸੀ ਜਜ਼ਬ ਕਰਨ ਦੀ ਪਾਲਿਸੀ। ਉਹ ਪਾਲਿਸੀ ਹਮੇਸ਼ਾ ਹੀ ਐਕਟਿਵ ਰਹੇ ਆ ਉਹਦੇ ਤੇ, ਉਸ ਪਾਲਿਸੀ ਤੇ। ਤੇ ਉਹ ਪਾਲਿਸੀ ਫਿਰ ਸ਼ੁਰੂ ਹੋ ਅਕਾਲੀ ਇਸਨੇ ਕਾਂਗਰਸ ਨੇ ਉਸ ਕਿਸਮ ਦੀਆਂ ਪਾਲਿਸੀਆਂ, ਉਸ ਕਿਸਮ ਦਾ ਪ੍ਰੋਗਰਾਮ ਸ਼ੁਰੂ ਕੀਤਾ, ਰੱਖਿਆ ਹੀ ਲਗਾਤਾਰ, ਤਾਂ ਕਿ ਜਿਹੜਾ ਇਹਨਾਂ 'ਚ ਗਰਮ ਖਿਆਲੀਏ ਆ, ਥੋੜ੍ਹੇ ਜਿਹੇ ਵੱਖਵਾਦ ਦਾ ਰੁਝਾਨ ਰੱਖਦੇ ਆ, ਉਹਨਾਂ ਨੂੰ ਕੰਟੇਨ ਕਰਕੇ ਰੱਖਿਆ ਜਾਵੇ, ਰੋਕ ਕੇ ਰੱਖਿਆ ਜਾਵੇ। ਇਸ ਕਿਸਮ ਦੀ ਜਿਹੜੀ ਇਹ ਸਾਰਾ ਰੁਝਾਨ ਹੈ, ਲਗਾਤਾਰ ਬਣਿਆ ਰਿਹਾ ਅਕਾਲੀ ਦਲ 'ਚ। ਹੁਣ ਆ ਗਿਆ ਆਪਾਂ ਵੋਟ ਕੰਟਰਾਡਿਕਸ਼ਨ ਕਿਸ ਤਰ੍ਹਾਂ ਰਿਜ਼ਾਲਵ ਨਹੀਂ ਹੁੰਦੀ ਇਹਨਾਂ ਤੋਂ, ਇਹ ਵਿਰੋਧਤਾ ਹੀ, ਆਪਾ ਵਿਰੋਧਤਾ ਹੀ ਕਿਵੇਂ ਨਹੀਂ ਰਿਜ਼ਾਲਵ ਹੁੰਦੀ। ਜਦੋਂ ਤਾਂ ਹੁਣ ਪੰਜਾਬ ਦੀ ਪੋਲਿਟਿਕਸ ਆ, ਤੁਸੀਂ ਪੰਜਾਬੀ ਸੂਬਾ ਲੈ ਲਿਆ, ਉਹਦੇ ਵਿੱਚ 52 54% ਤੁਸੀਂ ਸਿੱਖ ਪਾਪੂਲੇਸ਼ਨ ਸੀ, ਮੈਜੋਰਿਟੀ ਸੀ, ਪਰ ਐਡੀ ਵੱਡੀ ਮੈਜੋਰਿਟੀ ਨਹੀਂ ਸੀ ਕਿ ਤੁਸੀਂ ਕਿਸੇ ਦੀ ਪਰਵਾਹ ਹੀ ਨਾ ਕਰੋ ਤੇ ਤੁਹਾਡੀ ਇਕੱਲੀ ਮੈਜੋਰਿਟੀ ਨਾਲ ਹੀ, ਆਪਣੀ ਸਿੱਖ ਮੈਜੋਰਿਟੀ ਨਾਲ ਹੀ ਤੁਸੀਂ ਸਰਕਾਰ ਬਣਾ ਲਓ। ਤੁਹਾਨੂੰ ਲੋੜ ਪੈਂਦੀ ਆ ਦੂਸਰੇ ਪਾਸੇ ਵਾਲੇ ਬੰਦਿਆਂ ਨੂੰ ਨਾਲ ਲੈਣ ਦੀ, ਕਿਉਂਕਿ ਤੁਹਾਡੇ ਵਿੱਚੋਂ ਵੀ ਕੁਝ ਬੰਦੇ ਟੁੱਟਦੇ ਆ, ਕੁਝ ਕਾਂਗਰਸ ਨਾਲ ਹੈ, ਕੁਝ ਕਮਿਊਨਿਸਟਾਂ ਨਾਲ ਹੈ, ਤੇ ਇਸ ਕਰਕੇ ਫਿਰ ਸਿੱਖਾਂ ਦੇ ਵਿੱਚੋਂ ਵੀ ਬੰਦੇ ਟੁੱਟ ਕੇ ਪਾਸੇ ਜਾਂਦੇ ਸੀ। ਤਾਂ ਫਿਰ ਉਹਨਾਂ ਨੇ ਕੋਸ਼ਿਸ਼, ਫਿਰ ਇਹ ਇੱਕ ਕੋਸ਼ਿਸ਼ ਹੋਈ ਜਿਹੜੀ ਰੂਲਿੰਗ, ਜਿਹਨੂੰ ਕਿਸੇ ਵੇਲੇ 37 ਚ ਸਰਦਾਰਾਂ ਦੀ ਪਾਰਟੀ ਕਿਹਾ ਸੀਗਾ, ਵੱਖਰੀ ਹੋ ਗਈ ਸੀ, ਸਰਕਾਰਾਂ ਨਾਲ ਜੁੜ ਕੇ ਜੇ ਚੱਲਦੀ ਸੀ, ਉਹਨਾਂ ਪ੍ਰਤੀ ਸੌਫਟ ਸੀ। ਇੱਥੇ ਫਿਰ ਇਹ ਵੀ ਕਹਿ ਦਈਏ ਵੀ ਉਦੋਂ ਦਿੱਲੀ 'ਚ ਅੰਗਰੇਜ਼ ਬੈਠਾ ਸੀ, ਉਹਦੇ ਪ੍ਰਤੀ ਸੌਫਟ ਸੀ। ਉਦੋਂ ਬਾਅਦ ਫਿਰ ਇਹ ਦਿੱਲੀ ਦੇ ਵਿੱਚ ਰੂਲਰ ਬੀਜੇਪੀ ਆ ਗਈ, ਤਾਂ ਬੀਜੇਪੀ ਪ੍ਰਤੀ ਸੌਫਟ ਹੋ ਗਏ। ਬੀਜੇਪੀ ਪ੍ਰਤੀ ਸੌਫਟ ਹੋਣਾ ਅਕਾਲੀ ਦਲ ਬਾਦਲ ਦਾ ਇਸ ਕਰਕੇ ਵੀ ਰਿਹਾ 80 ਵਿੱਚ ਵੀ ਇੱਕ ਤਾਂ ਉਹਦੇ ਨਾਲ ਹਿੰਦੂ ਵੋਟ ਅਸ਼ੋਰ ਹੁੰਦੀ ਸੀ ਵੀ ਹਿੰਦੂ ਵੋਟ ਸਾਨੂੰ ਆ ਜੂ, ਕਿਉਂਕਿ ਇਕੱਲੀ ਸਿੱਖ ਵੋਟ ਨਾਲ ਤਾਂ ਜਿੱਤਿਆ ਨਹੀਂ ਜਾਂਦਾ। ਸਿੱਖ ਵੋਟ ਤਾਂ ਜਿਹੜੀ ਹੈ ਵੀ, ਜਿਹੜੇ ਫਰਜ਼ ਕੀਤਾ ਵੀ ਸਪੋਜ਼ ਉਸ ਸਾਰੀ ਵੋਟ ਦੇ ਵਿੱਚੋਂ ਕਦੇ ਵੀ ਅਕਾਲੀਆਂ ਨੂੰ 20-25% ਤੋਂ ਵੱਧ ਨਹੀਂ ਆਉਂਦੀ।
ਤਾਂ ਉਹ ਚੌਥਾ ਹਿੱਸਾ ਹੀ ਆਉਂਦੀ ਹੈ ਸਿੱਖ ਵੋਟ ਮੋਸਟਲੀ ਸਾਰੀ, ਕੁਛ ਇੱਧਰ ਹੋ ਗਈ, ਕੁਛ ਇੱਧਰ ਹੋ ਗਈ। ਤੇ ਉਹਨਾਂ ਨੂੰ ਜਿੱਤਣ ਦੇ ਲਈ, ਸੱਤਾ ਚ ਆਉਣ ਲਈ ਜ਼ਰੂਰ ਕੁਛ ਨਾ ਕੁਛ ਉਹਨਾਂ ਨੂੰ ਦੂਜਿਆਂ ਨੂੰ ਨਾਲ ਲੈਣਾ ਪੈਂਦਾ, ਜਿਹੜੇ ਹੋਰ ਵੋਟ ਬੈਂਕ ਹੈਗੇ ਆ ਸਾਰੇ, ਖਾਸ ਕਰਕੇ ਹਿੰਦੂ ਜਾਂ ਨਾਨ ਸਿੱਖ ਜਾਂ ਪੈਰਾਫੇਰੀਅਲ ਸਿੱਖ ਹੈ, ਸਿਰੇ ਜਿਹੇ ਤੇ ਖੜੇ ਆ, ਮਾਰਜਨ ਤੇ ਖੜੇ ਸਿੱਖ ਹੈ, ਤਾਂ ਉਹਦੇ ਜਿਨ੍ਹਾਂ ਦਾ ਹਿੰਦੂ ਧਰਮ ਵੱਲ ਵੀ ਝੁਕਾਅ ਹੈਗਾ ਅੱਧੇ ਤੋਂ ਜ਼ਿਆਦੇ, ਤਾਂ ਉਹਦੇ ਲਈ ਫਿਰ ਉਹਨੇ ਉਦੋਂ ਮੋਗੇ ਦੇ ਵਿੱਚ 96 ਚ ਇਹ ਉਦੋਂ ਫਿਰ ਉਹਨੇ ਪੰਜਾਬੀ ਪਾਰਟੀ ਬਣਾਈ ਹੈ ਸ਼ੋਰ ਕਰਨ ਲਈ। ਫਿਰ ਉਦੋਂ ਪਿੱਛੋਂ ਸਾਡੇ ਜਿਹੜਾ ਸੈਂਟਰ, ਰੂਲਿੰਗ ਸੈਂਟਰ ਸੀ, ਕਲਿੱਕ ਸੀ, ਜਾਂ ਜਿਹੜੀ ਦਿੱਲੀ ਦੀ ਐਸਟੈਬਲਿਸ਼ਮੈਂਟ ਸੀ, ਉਹਨੇ ਕਿਹਾ ਵੀ ਸਾਨੂੰ ਹੋਰ ਅਸ਼ੋਰ ਕਰੋ ਤੇ ਸਾਨੂੰ ਲਾਇਲਟੀ ਵੀ ਦਿੱਤੀ ਜਾਵੇ। ਲਾਇਲਟੀ ਉਹ ਦਿਖਾਉਂਦਾ ਰਿਹਾ, ਲਾਇਲਟੀ ਪ੍ਰਕਾਸ਼ ਸਿੰਘ ਬਾਦਲ ਤਾਂ ਦਿਖਾਉਂਦਾ ਰਿਹਾ ਆਪਣੇ ਲੈਵਲ ਤੇ। ਜਦੋਂ ਰੂਲਰ ਬਣ ਗਿਆ, ਰੂਲਿੰਗ ਪਾਰਟੀ ਬਣ ਗਈ, ਤਾਂ ਫਿਰ ਉਹਨੇ ਸੈਣੀ ਤੇ ਹੋਰ, ਸੁਮੇਧ ਸੈਣੀ ਤੇ ਹੋਰ ਸਾਰੇ ਬੰਦਿਆਂ ਨੂੰ ਜੋ ਸੈਂਟਰ ਚਾਹੁੰਦਾ ਸੀ ਉਹ ਸਾਰੀਆਂ ਪੋਜੀਸ਼ਨਾਂ ਤੇ ਉਹ ਸਾਰੇ ਏਜੰਡੇ ਨੂੰ ਲਾਗੂ ਕੀਤਾ ਪੰਜਾਬ ਦੇ ਵਿੱਚ, ਜਿਹਦੇ ਨਾਲ ਰੀਜਨਲ ਪਾਰਟੀ ਸਾਰੀ ਖਤਮ ਹੋ ਗਈ ਤੇ ਫਿਰ ਆਹ ਬਾਦਲ ਦਾ ਆਹ ਹਾਲ ਹੋ ਗਿਆ। ਦੂਜੇ ਪਾਸੇ ਹਮੇਸ਼ਾ ਜਿਹੜਾ ਸਿੱਖੀ ਦਾ ਥਰਸਟ ਹੈ, ਸਿੱਖੀ ਦਾ ਥਰਸਟ ਇਹ ਇਸ ਗੱਲ ਤੇ ਖੜਾ ਰਹਿੰਦਾ ਕਿ ਸਿੱਖ ਹੈ ਜਿਹੜਾ ਉਹਦੀ ਨਿਵੇਕਲੀ ਹੋਂਦ ਹੈ, ਉਹ ਆਪਣੇ ਆਪ ਵਿੱਚ ਉਹ ਵੱਖਰਾ ਹੈਗਾ, ਉਹ ਹਿੰਦੂਆਂ ਨਾਲ ਨਹੀਂ ਜੁੜਦਾ ਤੇ ਨਾ ਉਹ ਮੁਸਲਮਾਨਾਂ ਨਾਲ ਜੁੜਦਾ, ਨਾ ਹਿੰਦੂਆਂ ਨਾਲ ਜੁੜਦਾ, ਆਪਦੀ ਹੋਂਦ ਹੈ। ਆਪਦੀ ਹੋਂਦ ਉਹਦੀ ਬੜੀ ਲਿਮਟਿਡ ਰਹਿ ਗਈ, ਕਿਉਂਕਿ ਜਿੰਨੀ ਕੁ ਪਾਪੂਲੇਸ਼ਨ ਉਹਦੀ ਬਿਗਨਿੰਗ ਵਿੱਚ ਬੰਦਾ ਬਹਾਦਰ ਵੇਲੇ ਸੀ ਜਾਂ ਰਣਜੀਤ ਸਿੰਘ ਵੇਲੇ ਸੀ, ਮਹਾਰਾਜਾ ਰਣਜੀਤ ਸਿੰਘ ਵੇਲੇ, ਜ਼ਿਆਦਾ ਗਰੋ ਨਹੀਂ ਕੀਤੀ। ਰਣਜੀਤ ਸਿੰਘ ਵੇਲੇ ਤਾਂ ਤੁਸੀਂ ਇਹ ਦੇਖੋ ਵੀ ਪਾਪੂਲੇਸ਼ਨ ਕਿਹਾ ਜਾਂਦਾ ਵੀ ਕਰੋੜ ਤਾਂ ਨਹੀਂ ਸੀ, ਮਤਲਬ ਕਾਫੀ ਕਰੋੜ ਦੇ ਨੇੜੇ ਤੇੜੇ ਪਹੁੰਚ ਗਈ ਸੀ ਰਣਜੀਤ ਸਿੰਘ ਦੇ ਰਾਜ 'ਚ, ਜਿਹੜੀ ਕਿ ਉਦੋਂ 20 ਸਾਲ ਬਾਅਦ ਘਟ ਕੇ 11.5 ਲੱਖ ਰਹਿ ਗਈ ਸੀ। ਤੁਸੀਂ ਇਹ ਦੇਖੋ ਵੀ 60-70 ਲੱਖ ਜਾਂ 100 80 ਲੱਖ ਦੇ ਨੇੜੇ ਤੇੜੇ ਦੀ ਪਾਪੂਲੇਸ਼ਨ ਹੈ, ਇੱਕੋ ਦਮ ਘਟ ਗਈ ਸੀ। ਬੰਦੇ ਵਾਪਸ ਚਲੇ ਗਏ ਸੀਗੇ ਸਾਰੇ, ਰੀਤੀ ਰਿਵਾਜ ਵੀ ਸਾਰੇ ਉਹੀ ਹਿੰਦੂਆਂ ਨਾਲ ਰਲੇ ਰਲਾਏ ਸਾਰੇ ਆ ਗਏ ਸੀਗੇ। ਬਹੁਤ ਜ਼ਿਆਦਾ ਹਿੰਦੂਕਰਨ ਉਸ ਵੇਲੇ ਹੋ ਗਿਆ ਸੀ ਕਾਫੀ ਹੱਦ ਤੱਕ। ਜਿਹੜਾ ਬ੍ਰਾਹਮਣਵਾਦ ਕਿਹਾ ਜਾਂਦਾ ਅੱਜ ਕੱਲ੍ਹ, ਇਹ ਰਣਜੀਤ ਸਿੰਘ ਦੇ ਰਾਜ ਸਮੇਂ ਹੀ ਆਇਆ। ਇਹ ਵੀ ਸਾਰਾ ਕੁਝ ਉਸੇ ਲੈਵਲ ਤੇ ਹੋਇਆ, ਕਿਉਂਕਿ ਸੱਤਾ ਨਾਲ ਜੁੜ ਕੇ ਹੀ ਧਰਮ ਨਾਲ ਜੁੜਦੇ ਆ। ਇਹ ਵਧ ਨਹੀਂ ਸਕੇ, ਵਧ ਇਸ ਨਹੀਂ ਸਕੇ ਵੀ ਸੱਤਾ ਤੇ ਜਿਹੜਾ ਰੂਲਰ ਰਿਹਾ ਉਹ ਹਮੇਸ਼ਾ ਜਾਤ ਪਾਤ ਦੀ ਗੱਲਬਾਤ ਚੋਂ ਸੋਸਾਇਟੀ ਨੂੰ, ਸਿੱਖ ਸੁਸਾਇਟੀ ਨੂੰ ਕੱਢ ਹੀ ਨਹੀਂ ਸਕਿਆ, ਜਾਂ ਉਹਦੇ ਲਈ ਕੋਈ ਸੋਸ਼ਲ ਇੰਜੀਨੀਅਰਿੰਗ ਨਹੀਂ ਕੀਤੀ, ਸੋਸ਼ਲ ਕੋਈ ਕੰਮ ਇਨਕਲਾਬ ਨਹੀਂ ਲਿਆਂਦਾ। ਉਹ ਕਾਸਟ ਸਿਸਟਮ ਰਿਹਾ। ਕਾਸਟ ਸਿਸਟਮ ਕਰਕੇ ਜਿਹੜਾ ਜਿੱਥੇ ਵਿਕਾਸ ਹੋ ਸਕਦਾ ਸੀ ਸਿੱਖੀ ਦਾ, ਉਹ ਹੈਗਾ ਸੀ ਥੱਲੇ ਵਾਲੀਆਂ ਦਲਿਤ ਐਰਾ ਵਗੈਰਾ ਕਲਾਸਾਂ ਦੇ ਵਿੱਚ। ਉੱਥੇ ਤਾਂ ਇਹ ਬਿਲਕੁਲ ਹੀ ਇਹ ਅਪਰ ਕਾਸਟ ਵਾਲਾ ਹੀ ਕੰਮ ਕਰਦੇ ਰਹੇ ਸਾਰਾ, ਜਾਂ ਮਤਲਬ ਕਿ ਵੀ ਜਿਹੜੇ ਇਹ ਲੈਂਡਲਾਰਡ ਉੱਤੇ ਕਾਬਜ਼ ਸੀਗੇ ਸਾਰੇ, ਕਿਸੇ ਮੌਕੇ ਲੈਂਡਲਾਰਡ ਹੀ ਪਾਵਰਫੁਲ ਲੌਬੀ ਹੁੰਦੀ ਸੀ, ਉਹ ਉਹਨਾਂ ਨੂੰ ਸੋਸ਼ਲ ਤੱਕ ਗੱਲਬਾਤ ਹੀ ਉਹਨਾਂ ਦੇ ਦਿਮਾਗ 'ਚ ਨਹੀਂ ਸੀ। ਤਾਂ ਇਸ ਕਰਕੇ ਉਹ ਅੱਗੇ ਰਹੇ ਤਾਂ ਇਹ ਵਿਕਾਸ ਸਿੱਖਾਂ ਦਾ ਹੋਇਆ ਹੀ ਨਹੀਂ।
ਨਹੀਂ
ਕੰਟਰਾਡਿਕਸ਼ਨ ਅੱਗੇ ਵੀ ਤੁਰੀ ਆਉਂਦੀ ਹੈ। ਹਾਂਜੀ,
ਇਹ ਜੀ, ਪਰ ਹੁਣ ਇਹ ਸਾਰਾ ਪਿਛੋਕੜ ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਸਭ, ਪਰ ਹੁਣ ਜਿਹੜੀ ਪ੍ਰਸਥਿਤੀ ਬਣੀ ਹੈ, ਜਿਸ ਢੰਗ ਨਾਲ ਸੁਖਬੀਰ ਬਾਦਲ ਹੋਣਾ ਨੇ ਜੋ ਕੁਝ ਪਿਛਲੇ ਸਮੇਂ 'ਚ ਹੋਇਆ ਉਹ ਸਾਰਾ ਕੁਝ ਮੰਨਿਆ ਵੀ, ਅਕਾਲ ਤਖਤ ਤੇ ਆਪਣੀ ਝੋਲੀ ਵੀ ਪਾਇਆ, ਔਰ ਉਸ ਤੋਂ ਬਾਅਦ ਅਕਾਲ ਤਖਤ ਤੋਂ ਹੁਕਮਨਾਮੇ ਨਾਲ ਜਿਹੜੀ ਨਵੀਂ ਪਾਰਟੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਅਗਵਾਈ ਦੇ ਵਿੱਚ, ਤੁਹਾਨੂੰ ਹੁਣ ਕੀ ਲੱਗਦਾ ਹੈ ਕਿ ਪੰਜਾਬ ਵਿੱਚ ਅਕਾਲੀ ਰਾਜਨੀਤੀ ਜਿਹੜੀ ਹੈ, ਕੀ ਜਿਹੜੀ ਛੋਟੀ ਕਿਸਾਨੀ ਹੈ ਜਾਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਦੱਬੇ ਕੁਚਲੇ ਲੋਕਾਂ ਦੀ, ਉਹ ਹੀ ਜ਼ਿਆਦਾ ਗਿਆਨੀ ਹਰਪ੍ਰੀਤ ਸਿੰਘ ਵਾਲੇ ਹਿੱਸੇ 'ਚ ਆਏਗੀ ਤੇ ਦੂਸਰੇ ਪਾਸੇ ਦੂਸਰਾ ਹਿੱਸਾ ਰਹੇਗਾ, ਜਿਸ ਤਰ੍ਹਾਂ ਤੁਸੀਂ ਆਪ ਵੀ ਕਿਹਾ ਕਿ ਜਿਹੜੇ ਅਮੀਰ ਲੋਕ ਜਾਂ ਸਰਦਾਰ ਜਿਹੜੇ ਲੋਕ ਉਹਨਾਂ ਦਾ ਹਿੱਸਾ ਬਣਿਆ ਰਹੇਗਾ, ਕਿਸ ਤਰ੍ਹਾਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੁਣ ਜਿਸ ਤਰ੍ਹਾਂ ਤੁਸੀਂ ਲੌਂਗੋਵਾਲ 'ਚ ਵੀ ਦੇਖਿਆ, ਲੌਂਗੋਵਾਲ 'ਚ ਵੀ ਦੇਖਣ ਨੂੰ ਮਿਲਿਆ ਹੈ?
ਦੇਖੋ ਉਹ ਉਸੇ ਕਿਸਮ ਦੀ, ਹਾਂ ਅਜੇ ਵੀ ਉਹੀ
ਹਾਂਜੀ।
ਹਾਂ ਅਜੇ ਵੀ ਉਹ ਕੰਟਰਾਡਿਕਸ਼ਨ ਖੜੀ ਹੈ। ਵੇਖੋ, ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ ਜਾਂ ਅਕਾਲ ਤਖਤ ਤੋਂ ਜਿਹੜੀ ਇਹ ਉਹਦਾ ਕ੍ਰਿਟੀਕ ਆਇਆ ਸਾਰਾ, ਉਹਦਾ ਵੀ ਅਕਾਲੀ ਦਲ ਨੇ ਪਿਛਲੇ 78 ਤੋਂ ਕੀਤਾ, ਉਹ ਸਾਰਾ ਕ੍ਰਿਟੀਕ ਇੱਕ ਸਿੱਖ ਨਜ਼ਰੀਏ ਤੋਂ ਜ਼ਿਆਦਾ ਆਇਆ। ਅਕਾਲ ਤਖਤ ਦਾ ਨਜ਼ਰੀਆ ਤਾਂ ਸਿੱਖ ਨਜ਼ਰੀਏ ਦੇ ਨੇੜੇ ਤੇੜੇ ਹੀ ਹੈ ਸਾਰਾ। ਉਹਦੇ ਵਿੱਚ ਤਾਂ ਫਿਰ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਕਿਸੇ ਦੇ ਨਾਲ ਰਲ ਕੇ ਚੱਲਣ ਵਾਲੀ ਤਾਂ ਗੱਲ ਵੀ ਨਹੀਂ, ਅਸੀਂ ਤਾਂ ਵੱਖਰੇ ਹਾਂ, ਆਪਣੇ ਆਪ ਵਿੱਚ ਨਿਵੇਕਲੀ ਸਾਡੀ ਹੋਂਦ ਹੈ। ਤੇ ਉਹਦੇ ਵਿੱਚ ਤੁਸੀਂ ਨਾ ਕਿਸੇ ਵੀ ਨਾ ਇਸਲਾਮ ਤੇ ਨਾ ਹਿੰਦੂ ਧਰਮ ਦੋਨਾਂ ਤੋਂ ਵੱਖਰੇ ਹੋ ਕੇ ਜਾਂਦੇ ਹੋ, ਤੋਂ ਵੱਖਰੇ ਹੋ ਕੇ ਚੱਲਦੇ ਹੋ। ਤੇ ਫਿਰ ਉਸੇ ਨੁਕਤਾ ਨਿਗਾਹ ਤੋਂ ਹੀ ਇਹ ਆਇਆ ਵੀ 25 ਸਾਲਾਂ ਤੋਂ, ਪਿਛਲੇ 70 ਤੋਂ ਲੈ ਕੇ 50 ਸਾਲਾਂ ਦੇ ਵਿੱਚ ਅਕਾਲੀ ਦਲ ਬਾਦਲ ਦੀ ਜਿਹੜੀ ਪੋਲਿਟਿਕਸ ਸੀ ਉਹ ਐਂਟੀ ਸਿੱਖ ਤੇ ਐਂਟੀ ਪੰਥ ਸੀ। ਇਹਦਾ ਇੱਕੋ ਹੀ ਪੈਮਾਨਾ ਹੈਗਾ ਵੀ ਉਹ ਫਿਰ ਜਿਹੜੀ ਅਕਾਲੀ ਦਲ ਦੀ ਬੇਸਿਕ ਹੈ ਕਾਮਨ ਬੰਦੇ ਵਾਲੀ ਸਿੱਖ ਵਾਲੀ ਪੋਲਿਟਿਕਸ ਹੈ, ਉਹ ਜਦ ਸਮਝ ਹੈ, ਉਹ ਸਮਝ ਦੇ ਉੱਤੇ ਹੀ ਇਹ ਕਿਹਾ ਗਿਆ ਕਿ ਨਾ ਬਾਦਲ ਦੇ ਬਾਰੇ। ਇੱਕ ਤਾਂ ਇਹ ਕੰਟਰਾਡਿਕਸ਼ਨ ਹੈ। ਪਰ ਜਿੱਥੇ ਜਦੋਂ ਵੋਟ ਬੈਂਕ ਦਾ ਸਵਾਲ ਹੈ ਉਦੋਂ ਇਸ ਕਰਕੇ ਚੁੱਪ ਹੈ ਅਕਾਲੀ ਦਲ ਬਾਦਲ ਵੀ ਅਸੀਂ ਬੀਜੇਪੀ ਨਾਲ ਕਰਨਾ ਜਾਂ ਨਹੀਂ ਕਰਨਾ, ਕਿਉਂਕਿ ਫੇਰ ਤਾਂ ਤੁਹਾਨੂੰ ਆਪਦਾ ਬੇਸ ਵਧਾਉਣ ਲਈ, ਵੋਟਾਂ ਦਾ ਲੰਬਾ ਵਧਾਉਣ ਲਈ, ਗਰਾਊਂਡ ਵਧਾਉਣ ਲਈ, ਏਰੀਆ ਵਧਾਉਣ ਲਈ ਤੁਹਾਨੂੰ ਜ਼ਰੂਰ ਕੁਛ ਹਿੰਦੂ ਗਰੁੱਪਾਂ ਨਾਲ ਵੀ ਕਰਕੇ ਚੱਲਣਾ ਪੈਂਦਾ, ਜਿਵੇਂ ਤੁਸੀਂ 96 ਵਿੱਚ ਪੰਜਾਬੀ ਪਾਰਟੀ ਬਣਾਈ ਸੀ, ਇਹ ਬਣਾ ਕੇ ਚੱਲਣਾ ਪੈਂਦਾ। ਉਹ ਵੋਟ ਬੈਂਕ ਲਈ ਤਾਂ ਤੁਸੀਂ ਇੰਨੇ ਛੋਟੇ ਜਿਹੇ ਹਿੱਸੇ ਦੇ ਵਿੱਚੋਂ ਵੋਟ ਲੈ ਕੇ ਸੱਤਾ 'ਚ ਨਹੀਂ ਆ ਸਕਦੇ ਸਿੱਖਾਂ ਦੇ। ਸਿੱਖਾਂ ਦਾ ਚੌਥਾ ਹਿੱਸਾ ਅਕਾਲੀ ਦਲ ਨੂੰ ਪੈਂਦਾ ਹੈ। ਤੇ ਇਸ ਕਰਕੇ ਤੁਹਾਨੂੰ ਆਪਦਾ ਥੱਲੇ ਵਾਲਾ ਬੇਸ ਬ੍ਰੌਡਬੈਂਡ ਕਰਨਾ ਪੈਂਦਾ, ਵਧਾਉਣਾ ਪੈਂਦਾ। ਉਹ ਇਹੀ ਕੰਟਰਾਡਿਕਸ਼ਨ ਦੂਜਾ ਅਕਾਲੀ ਦਲ ਵੀ ਇਹਨੂੰ ਸਮਝਦਾ, ਜਿਹੜਾ ਹਰਪ੍ਰੀਤ ਬਾਦਲ ਵਾਲਾ, ਹਰਪ੍ਰੀਤ ਬਾਦਲ ਵਾਲਾ ਵੀ ਇਹ ਸਮਝਦਾ ਵੀ ਇਸ ਕਰਕੇ ਦੋਨੋਂ ਹੀ ਬੀਜੇਪੀ ਦੇ ਵਿਰੁੱਧ ਕੋਈ ਗੱਲ ਨਹੀਂ ਕਰਦੇ, ਨਾ ਕਹਿੰਦੇ ਵੀ ਅਸੀਂ ਕਰਾਂਗੇ ਜਾਂ ਨਾ ਕਰਾਂਗੇ, ਚੁੱਪ ਰਹਿੰਦੇ ਆ ਇਹਦੇ ਤੇ। ਤੇ ਕਿਉਂਕਿ ਉਹਨਾਂ ਨੂੰ ਪਤਾ ਵੀ ਅਕਾਲੀ ਦਲ ਜਿਸ ਲੈਵਲ ਤੇ ਹੁਕਮਨਾਮੇ ਮੁਤਾਬਕ ਵਧਾਇਆ ਜਾ ਰਿਹਾ ਜਾਂ ਘਟਾਇਆ ਜਾ ਰਿਹਾ ਜਾਂ ਉਹਦੇ ਤੇ ਐਕਟ ਕੀਤਾ ਜਾ ਰਿਹਾ ਸਿੱਖਾਂ ਦੇ ਅੰਦਰ ਅਕਾਲੀ ਦਲ ਮਜ਼ਬੂਤ ਕਰਨ ਲਈ, ਜਿਹੜਾ ਵੀ ਫੈਕਸ਼ਨ, ਦੋਨੋਂ ਫੈਕਸ਼ਨ, ਉਹ ਦੋਨੋਂ ਫੈਕਸ਼ਨ ਸਿੱਖੀ ਦੇ ਪੁਆਇੰਟ ਆਫ View ਤੋਂ ਕਰ ਰਹੇ ਆ। ਪਰ ਜਦੋਂ ਹੁਣ ਇਲੈਕਸ਼ਨ ਦਾ ਜ਼ੋਰ ਪਿਆ, ਇਲੈਕਸ਼ਨ ਦੀਆਂ ਗਿਣਤੀਆਂ ਮਿਣਤੀਆਂ ਹੋਈਆਂ, ਉਦੋਂ ਚੁੱਪ ਕਰਕੇ ਇਹਨਾਂ ਨੇ ਇੱਕ ਸਮਝੌਤਾ ਕਰ ਲੈਣਾ। ਅਕਾਲੀ ਦਲ ਜਿਹੜਾ ਨਵਾਂ ਬਣਿਆ ਹਰਪ੍ਰੀਤ ਵਾਲਾ ਪੰਜ ਮੈਂਬਰੀ ਅਕਾਲੀ ਦਲ ਜਾਂ ਨਵਾਂ ਅਕਾਲੀ ਦਲ ਹੈ, ਉਹਦੀ ਕੰਟਰਾਡਿਕਸ਼ਨ ਇਸ ਤੋਂ ਵੀ ਤਿੱਖੀ ਹੈ ਇੱਕ ਹੋਰ, ਕਿਉਂਕਿ ਉਹਦੇ ਵਿੱਚ ਭਾਈ ਅਮਰੀਕ ਸਿੰਘ ਦੀ ਲੜਕੀ ਹੈ ਸਤਵੰਤ ਕੌਰ, ਧੀ ਭਾਈ ਅਮਰੀਕ ਸਿੰਘ ਦੀ, ਉਹ ਇੱਕ ਰਿਪਰੈਜ਼ੈਂਟ ਕਰਦੀ ਹੈ ਗਰਮ ਧੜੇ ਨੂੰ, ਜਿਹੜਾ ਮਤਲਬ ਕਿ ਮੋਟੇ ਲੈਵਲ ਤੇ ਜਿਹਨੇ ਨੇ ਸ਼ਹੀਦੀਆਂ ਵੀ ਬੜੀਆਂ ਦਿੱਤੀਆਂ ਤੇ ਜਿਹੜਾ 10-12 ਸਾਲ ਇੱਥੇ ਖੂਨ ਵੀ ਜਿਹਦੇ ਕਰਕੇ ਡੁੱਲਿਆ ਜਾਂ ਜਿਹਦੀ ਮੂਵਮੈਂਟ ਵੀ ਬਣਾ ਕੇ ਰੱਖੀ, ਜਿਹਦੇ ਵਿੱਚੋਂ ਕੁਝ ਹਿੱਸੇ ਨੇ ਖਾਲਿਸਤਾਨ ਵੀ ਕਿਹਾ, ਤੇ ਉਹ ਗਰਮ ਖਿਆਲੀ ਆ ਸਾਰੇ। ਤੇ ਜਿਹੜਾ ਭਾਵੇਂ ਜਿਹੜਾ ਹੁਕਮਨਾਮਾ 2 ਦਸੰਬਰ ਵਾਲਾ ਬਿਲਕੁਲ ਗਰਮ ਖਿਆਲੀ ਦੀ ਗੱਲ ਨਹੀਂ ਕਰਦਾ, ਪਰ ਉਹਦੇ ਨੇੜੇ ਤੇੜੇ ਉਹਦੀ ਸਪਿਰਿਟ ਨੂੰ ਜ਼ਰੂਰ ਫੜਦਾ ਹੈ। ਤਾਂ ਇਸ ਕਰਕੇ ਫਿਰ ਸਤਵੰਤ ਕੌਰ ਆ ਕੇ ਸ਼ਾਮਲ ਤਾਂ ਹੋ ਗਈ, ਪਰ ਉਹ ਹੁਣ ਕਿਸ ਤਰੀਕੇ ਨਾਲ ਲੌਂਗੋਵਾਲ ਜੀ ਨੂੰ ਕਿ ਉਸ ਮੂਵਮੈਂਟ ਨੇ ਉਦੋਂ 85 ਦੇ ਵਿੱਚ ਹੀ ਗਦਾਰ ਕਿਹਾ ਸੀ, ਫਿਰ ਕਤਲ ਵੀ ਕੀਤਾ ਉਹਦਾ, ਮਾਰਿਆ ਵੀ ਜਿਸ ਧਾਰਾ ਨੇ, ਉਹ ਧਾਰਾ ਦੀ ਜਿਹੜੀ ਹੈ ਉਹ ਜਾਨ ਨਸ਼ੀਨ ਹੈ, ਉਹ ਕਿਵੇਂ ਫਿਰ ਉਸ ਸੰਤ ਲੌਂਗੋਵਾਲ ਨਾਲ ਬਹਿ ਜੇ ਜਾਂ ਉਹਦੀ ਫੋਟੋ ਲੱਗ ਜੇ। ਇਸ ਕਰਕੇ ਉਹਨੂੰ ਜਿਹੜਾ ਬੀਬੀ ਸਤਵੰਤ ਕੌਰ ਨੂੰ ਜਿਹੜਾ ਲੌਂਗੋਵਾਲ ਬਰਸੀ ਹੋਈ ਹੈ ਹਰਚੰਦ ਸਿੰਘ ਲੌਂਗੋਵਾਲ ਦੀ, ਉੱਥੇ ਆਪਣੀ ਫੋਟੋ ਜਾਂ ਉਹਦੇ ਨਾਲ ਕੋਈ ਤਾਲਮੇਲ ਤੇ ਦਿਖਾਉਣਾ ਆਪਣੇ ਆਪ ਵਿੱਚ ਬੜਾ ਮਾੜਾ ਲੱਗਿਆ, ਉਹਨੇ ਇਤਰਾਜ਼ ਵੀ ਕੀਤਾ। ਇਸ ਕਰਕੇ ਇਹ ਨਵੇਂ ਅਕਾਲੀ ਦਲ ਵਿੱਚ ਇੱਕ ਹੋਰ ਵੀ ਆਪਸ ਵਿੱਚ ਇੱਕ ਹੋਰ ਅੱਗੇ ਵਿਰੋਧਤਾ ਆਈ ਹੈ।
ਦੋ ਵਿਰੋਧਤਾਈਆਂ ਤਾਂ ਨਵੇਂ ਅਕਾਲੀ ਦਲ ਦੇ ਵਿੱਚ ਹੀ ਹੈ, ਇਸ ਕਰਕੇ ਉਹਨਾਂ ਨੂੰ ਕਿਵੇਂ ਰਿਜ਼ੋਲਵ ਕਰਨਗੇ, ਇਹ ਵੀ ਸਮੱਸਿਆ। ਵੱਡੇ ਅਕਾਲੀ ਦਲ ਦਾ ਤਾਂ ਦਿਸਦਾ ਵੀ ਉਹ ਥੋੜਾ ਜਿਹਾ ਕੰਸੋਲੀਡੇਟ ਕਰਨਾ ਚਾਹੁੰਦੇ ਸੁਖਬੀਰ ਬਾਦਲ ਦੀ ਗੱਲਬਾਤ ਨੂੰ, ਤੇ ਮੁੜ ਕੇ ਉਹਨਾਂ ਨੇ ਜੰਪ ਕਰ ਜਾਣਾ, ਬੀਜੇਪੀ ਨਾਲ ਜੁੜ ਜਾਣਾ। ਬਾਕੀ ਕਿਉਂਕਿ ਪਿੱਛੇ 30-40 ਸਾਲ ਉਹਨਾਂ ਨੇ ਉਹੀ ਪੋਲਿਟਿਕਸ ਚਲਾਈ ਹੈ, ਉਹਨਾਂ ਲਈ ਕੋਈ ਮੁਸ਼ਕਲ ਨਹੀਂ ਹੋਣ ਵਾਲੀ, ਨਾ ਉਹਨਾਂ ਦੇ ਨਾਲ ਦਿਆਂ ਨੂੰ ਹੋਣ ਲੱਗੀ। ਇਹਨਾਂ ਲਈ ਪ੍ਰੋਬਲਮ ਆਏਗੀ, ਬੀਬੀ ਸਤਵੰਤ ਕੌਰ ਵਰਗੀਆਂ ਹੈਗੀਆਂ ਵਿੱਚੋਂ ਟੁੱਟ ਜਾਣਗੀਆਂ ਨਵੇਂ ਅਕਾਲੀ ਦਲ ਚੋਂ। ਇਸ ਕਰਕੇ ਕੰਟਰਾਡਿਕਸ਼ਨਾਂ ਬਹੁਤ ਖੜੀਆਂ। ਤਾਂ ਇਹ ਜਿਹੜੀ ਛੋਟੀ ਕਮਿਊਨਿਟੀ ਹੋਣ ਕਰਕੇ ਤੇ ਜਦੋਂ ਇੱਕ ਕਲਰਜੀ ਦੇ ਆਲੇ ਦੁਆਲੇ, ਇੱਕ ਸੀਟ ਆਫ ਪਾਵਰ ਦੇ ਆਲੇ ਦੁਆਲੇ ਵਾਲੇ ਧਾਰਮਿਕ ਤੇ ਟੈਂਪੋਰਲ ਸੀਟ ਹੈ ਜਿਹੜੀ ਅਕਾਲ ਤਖਤ, ਉਹਦੇ ਆਲੇ ਦੁਆਲੇ ਤੁਸੀਂ ਕਮਿਊਨਿਟੀ ਇਕੱਠੀ ਕਰਦੇ ਹੋ ਜਾਂ ਪੋਲਿਟਿਕਸ ਉਹਦੇ ਆਲੇ ਦੁਆਲੇ ਕਰਦੇ ਹੋ, ਤਾਂ ਫਿਰ ਆਹ ਕੰਟਰਾਡਿਕਸ਼ਨ ਤੋਂ ਤੁਸੀਂ ਬਚ ਨਹੀਂ ਸਕਦੇ। ਜਿਹੜੀਆਂ ਵੋਟ ਬੈਂਕ ਦਾ ਜਾਂ ਵੋਟਾਂ ਦਾ ਜਿਹੜਾ ਕੈਲਕੂਲੇਸ਼ਨ ਹੈ, ਗਿਣਤੀ ਮਿਣਤੀ ਹੈ, ਉਹਦੇ ਵਿੱਚ ਤੁਸੀਂ ਐਂ ਨਹੀਂ ਰਲਚੱਕ ਕਰ ਸਕਦੇ ਵੀ ਅਸੀਂ ਇਸ ਆਧਾਰ ਤੇ ਚੱਲਣਾ। ਉਹਦੇ ਵਿੱਚ ਮੁੱਦਿਆਂ ਦੀ ਪੋਲਿਟਿਕਸ ਤੁਸੀਂ ਕਰ ਸਕਦੇ ਹੋ ਤੇ ਉਹ ਸਿੱਖੀ ਦਾ ਨਾਂ ਲੈ ਕੇ ਮਤਲਬ ਕਿ ਤੁਸੀਂ ਇਹ ਪੋਲਿਟਿਕਸ ਨਹੀਂ ਕਰ ਸਕਦੇ, ਜਿਹਦੇ 'ਚ ਇਹ ਅਕਾਲੀ ਦੋਨੋਂ ਦਲ ਫਸੇ ਹੋਏ ਆ ਤੇ ਨਵਾਂ ਅਕਾਲੀ ਦਲ ਜ਼ਿਆਦਾ ਫਸਿਆ। ਹਾਂਜੀ।
ਤੇ ਇਹਦੇ 'ਚ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਨਵਾਂ ਅਕਾਲੀ ਦਲ ਹੈ ਜਿਹੜਾ, ਉਸ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਔਰ ਜਿਸ ਤਰ੍ਹਾਂ ਉਹ ਦਲਿਤ ਭਾਈਚਾਰੇ ਚੋਂ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਜਿਨ੍ਹਾਂ ਕਲਾਸਾਂ ਦੀ ਤੁਸੀਂ ਗੱਲ ਕੀਤੀ ਹੈ, ਛੋਟੀ ਕਿਸਾਨੀ ਦੀ ਜਾਂ ਦੱਬੇ ਕੁਚਲੇ ਜਿਹੜੇ ਲੋਕ ਹੈ ਜਾਂ ਖੇਤ ਮਜ਼ਦੂਰ ਹੈ ਸਾਰੇ, ਉਹਨਾਂ ਦੀ ਸਪੋਰਟ ਇਹਨਾਂ ਨੂੰ ਜ਼ਿਆਦਾ ਮਿਲੇਗੀ?
ਹਾਂ, ਤਕਰੀਬਨ ਇਹਨਾਂ ਨਾਲ ਤਾਂ ਚੱਲਣਗੇ ਤਾਂ ਸਹੀ। ਵੀ ਜਿਹੜੀ ਸਰਦਾਰਾਂ ਦੀ ਪਾਰਟੀ ਹੈ, ਪੈਸੇ ਵਾਲਿਆਂ ਦੀ ਪਾਰਟੀ ਹੈ, ਸੁਖਬੀਰ ਸਿੰਘ ਬਾਦਲ ਦਾ ਬਿਜ਼ਨਸਮੈਨਾਂ ਦੀ ਪਾਰਟੀ ਹੈ ਸਿੱਖਾਂ ਚੋਂ, ਉਹਦੇ ਨਾਲ ਤਾਂ ਨਹੀਂ ਚੱਲਣਗੇ ਇਹ। ਪਰ ਇਹਨਾਂ ਨਾਲ ਜਿਹੜੇ ਨਾਨ ਸਿੱਖ ਪਾਰਟੀਆਂ ਦੇ ਬੰਦੇ ਆ, ਉਹ ਕਿਵੇਂ ਚੱਲਣਗੇ, ਉਹ ਇੱਥੇ ਸਮੱਸਿਆ ਹੈਗੀ ਆ। ਇਸੇ ਕਰਕੇ ਇਹਦੇ ਚ ਹਿੰਦੂ ਆ ਕੇ ਨਹੀਂ ਜੁੜਨਗੇ ਜਿਸ ਤਰੀਕੇ ਨਾਲ ਉਹ ਸੁਖਬੀਰ ਬਾਦਲ ਨਾਲ ਜੁੜ ਜਾਂਦੇ ਆ। ਇਹਨਾਂ ਨਾਲ ਨਹੀਂ ਜੁੜਨਾ, ਇਹ ਜਾਂ ਜੁੜ ਔਖਾ। ਇਸ ਕਰਕੇ ਇਸ ਦਲ ਨੂੰ ਕਾਫੀ ਜ਼ਿਆਦਾ ਮੁਸੀਬਤਾਂ ਝੱਲਣੀਆਂ ਪੈਣਗੀਆਂ, ਕਾਫੀ ਜ਼ਿਆਦਾ ਵਿਰੋਧਤਾਈਆਂ ਵਿਦਇਨ ਝੱਲਣੀਆਂ ਪੈਣਗੀਆਂ ਅੰਦਰ ਹੀ ਆਪਦੇ। ਹਾਂਜੀ।
ਤਾਂ ਇਹਦੇ ਵਿੱਚ ਇੱਕ ਜਿਹੜਾ ਨਵਾਂ ਪੰਜਾਬ 'ਚ ਫੀਨੋਮੀਨਾ ਦੀ ਵੀ ਚਰਚਾ ਹੋ ਰਹੀ ਹੈ ਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਹੁਣ ਆਪਣੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਔਰ ਉਸ ਮੁਹਿੰਮ ਦੇ ਵਿੱਚੋਂ ਕਈ ਤਰ੍ਹਾਂ ਦੇ ਇਹ ਵੀ ਚਰਚਾ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਵਿਚਾਲੇ ਵੀ ਕੋਈ ਸਮਝੌਤਾ ਹੋ ਸਕਦਾ ਹੈ, ਤੇ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤੇ ਫਿਰ ਅਕਾਲੀ ਦਲ ਕੀ ਕਰੇਗਾ?
ਨਹੀਂ, ਇਹ ਤਾਂ ਕੁਛ ਕਹਿ ਨਹੀਂ ਸਕਦੇ ਬਣਦੀ ਹੈ ਕਿ ਨਹੀਂ ਬਣਦੀ। ਫਿਲਹਾਲ ਤਾਂ ਉਹਨਾਂ 'ਚ ਕੰਟਰਾਡਿਕਸ਼ਨ ਹੈ, ਕਿਉਂਕਿ ਉਹਨਾਂ ਆਮ ਆਦਮੀ ਨੂੰ ਪਾਰਟੀ ਨੂੰ ਇਹ ਲੱਗ ਰਿਹਾ ਹੈ ਵੀ ਮੇਰੀ ਸਪੇਸ ਬੀਜੇਪੀ ਖਾ ਰਹੀ ਹੈ। ਬੀਜੇਪੀ ਸੈਂਟਰ ਦਾ ਜਿਹੜਾ ਡਿਵੈਲਪਮੈਂਟ ਦਾ ਏਜੰਡਾ ਉਹ ਇੱਥੇ ਲਿਆ ਕੇ ਲੋਕਾਂ ਨੂੰ ਸ਼ੋਅ ਕਰਕੇ ਉਹਦੇ ਨਾਲ ਜੋੜ ਰਹੀ ਹੈ। ਸਾਡੀ ਉਹਦੇ ਉਹ ਸਾਨੂੰ ਆਮ ਆਦਮੀ ਪਾਰਟੀ ਜਿਹੜੀ ਇੱਥੇ ਰਾਜ ਕਰਦੀ ਹੈ ਉਹਦੇ ਬੇਸ ਨੂੰ ਕੱਟਦੀ ਹੈ। ਤੇ ਜੋ ਵੀ ਡਿਵੈਲਪਮੈਂਟ ਕੀਤੀ ਜਾਂ ਨਾ ਕੀਤੀ ਉਹਦੇ ਉੱਤੇ ਇਹ ਕਾਟ ਬਣਦੀ ਹੈ। ਤੇ ਇਸ ਕਰਕੇ ਫਿਰ ਇਹਨਾਂ ਦਾ ਫਿਲਹਾਲ ਤਾਂ ਹੁੰਦਾ ਨੀਗਾ। ਤੇ ਅੱਗੇ ਨੂੰ ਫਿਊਚਰ ਕਈ ਗੱਲਾਂ ਤਾਂ ਬੜੀਆਂ ਨੇੜੇ ਆ ਕੇ ਹੋਣਗੀਆਂ, ਤੇ ਜਿਹਨਾਂ ਬਾਰੇ ਹਜੇ ਨਹੀਂ ਕਹੀ ਜਾਂਦਾ। ਉਦੋਂ ਵੋਟ ਬੈਂਕ ਦੀ ਕੈਲਕੂਲੇਸ਼ਨ ਬਹੁਤ ਹੁੰਦੀ ਹੈ। ਇਹ ਤੋਂ ਪਹਿਲਾਂ ਤਾਂ ਇਹ ਸੀ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਨਾਲ ਸਮਝੌਤੇ ਦੀ ਲੋੜ ਨਹੀਂ ਸੀ, ਉਹਦਾ ਨਾਰਾ ਚੱਲ ਗਿਆ ਤੇ ਨਾਰਾ ਚੱਲ ਵੀ ਜਾਂਦਾ। ਇੱਕ ਪੰਜਾਬ ਵਿੱਚ ਨਾਰੇ ਜਿਹੜੇ ਹੈ ਕਿ ਨਾ ਬਾਹਰੋਂ ਕੋਈ ਬੰਦਾ ਲੈ ਕੇ ਆ ਜੇ ਉਹ ਬੜਾ ਚੱਲਦਾ, ਅੰਦਰ ਦੇ ਲੋਕਾਂ ਦਾ ਨਹੀਂ ਚੱਲਦਾ। ਇਹ ਲੋਕ ਕੁਛ ਕਰੈਕਟਰ ਹੀ ਇਹੋ ਜਿਹਾ ਪੰਜਾਬੀਆਂ ਦਾ, ਤੇ ਅੰਦਰਲੇ ਲੋਕਾਂ ਦੀ ਕਦੇ ਘੱਟ ਗੱਲ ਮੰਨੀ ਜਾਂਦੀ ਆ। ਬਾਹਰੋਂ ਹੁਣ ਜਿਵੇਂ ਕੇਜਰੀਵਾਲ ਹੀ ਆ ਗਿਆ ਦਿੱਲੀੋਂ, ਤੇ ਕੋਈ ਉਹਦਾ ਏਜੰਡਾ ਹੈ ਨਹੀਂ ਸੀ ਪੰਜਾਬ ਦੇ ਲਈ, ਕੋਈ ਪੰਜਾਬ ਲਈ ਪੋਲਿਟਿਕਸ ਨਹੀਂ ਸੀ ਰਾਖਵੀਂ, ਤੇ ਪਰ ਫਿਰ ਵੀ ਉਹ ਇੰਨਾ ਅੰਧਾ ਧੁੰਦ ਜਿੱਤ ਗਿਆ। ਕਿੱਥੋਂ ਤੱਕ ਜਿੱਤ ਗਿਆ? ਜਿੱਤਿਆ ਇਸ ਕਰਕੇ ਦੂਜੀਆਂ ਦੋ ਪਾਰਟੀਆਂ ਡਿਸਕ੍ਰੈਡਿਟ ਹੋ ਗਈਆਂ ਸੀ ਉਸ ਮੌਕੇ ਤੇ, ਕਾਂਗਰਸ ਡਿਸਕ੍ਰੈਡਿਟ ਹੋ ਗਈ ਸੀ, ਅਕਾਲੀ ਦਲ ਹੋ ਗਏ ਸੀ। ਪਰ ਫਿਰ ਵੀ ਉਹਨਾਂ ਦੇ ਡਿਸਕ੍ਰੈਡਿਟ ਹੋਣ ਨਾਲੋਂ ਵੀ ਵੱਡਾ ਸ਼ੇਅਰ ਲੈ ਗਿਆ, ਜਿਹੜਾ ਕਿ ਨਹੀਂ ਸਾਨੂੰ ਨਹੀਂ ਲੱਗਦਾ ਵੀ ਉਹ ਡਿਜ਼ਰਵ ਕਰਦਾ ਸੀ ਜਾਂ ਉਹ ਇੰਨਾ ਕੁ ਕਰ ਸਕਦੇ ਸੀ। ਕੀ ਕਾਰਨ ਹੋਇਆ ਇਹ ਅਜੇ ਕਈ ਕਾਰਨ ਹਜੇ ਤੱਕ ਨਹੀਂ ਦੇਖੇ ਜਾ ਸਕਦੇ।
ਉਹਦੇ ਵਿੱਚ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜਾ ਸਾਰਾ ਇਹ ਅਕਾਲੀ ਦਲ ਦਾ ਹੁਣ ਤੁਸੀਂ ਗੱਲ ਕੀਤੀ ਹੈ, ਅਕਾਲੀ ਰਾਜਨੀਤੀ ਦੀ ਗੱਲ ਕੀਤੀ ਹੈ, ਉਹਦੇ ਵਿੱਚ ਜਿਹੜਾ ਪਿਛਲੀਆਂ ਇਲੈਕਸ਼ਨਾਂ ਹੋਈਆਂ 2024 'ਚ, ਉਸ ਦੇ ਵਿੱਚ ਜਿਸ ਢੰਗ ਨਾਲ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ ਔਰ ਇੱਥੋਂ ਸਰਬਜੀਤ ਸਿੰਘ ਖਾਲਸਾ ਜਿੱਤਿਆ ਫਰੀਦਕੋਟ ਤੋਂ, ਤੇ ਉਹਦੇ ਤੋਂ ਬੜਾ ਇੱਕ ਇਹ ਵੀ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਸੀ ਕਿ ਹੁਣ ਪੰਜਾਬ ਦੇ ਵਿੱਚ ਫੇਰ ਜਿਹੜੀ ਹੈ ਗਰਮ ਖਿਆਲ ਸਿਆਸਤ ਹੈ ਉਹ ਜਿਹੜੀ ਹੈ ਜ਼ੋਰ ਫੜ ਰਹੀ ਹੈ। ਪਰ ਹੁਣ ਜਿਸ ਢੰਗ ਨਾਲ ਜੋ ਕੁਝ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਵਾਪਰਿਆ, ਉਸ ਦੇ ਵਿੱਚ ਤੁਸੀਂ ਉਸ ਸਿਆਸਤ ਦਾ ਜਾਂ ਲੋਕ ਜਿਹੜੇ ਉੱਥੇ ਜਾ ਕੇ ਖੜੇ ਸੀ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਜਿਤਾਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਜੁੜੇਗੀ ਜਾਂ ਕੀ ਉਸ ਦਾ ਕਿਸ ਤਰ੍ਹਾਂ ਦਾ ਤੁਸੀਂ ਭਵਿੱਖ ਦੇਖਦੇ ਹੋ?
ਦੇਖੋ, ਜਿਹੜਾ ਅੰਮ੍ਰਿਤਪਾਲ ਦਾ ਜਿੱਤਣਾ ਹੈ ਉਹਦਾ ਉੱਥੋਂ ਦਾ ਲੋਕਲ ਅਕਾਲੀ ਕੈਂਡੀਡੇਟ ਜਿਹੜਾ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ, ਉਹਦਾ ਵਿਰੋਧ ਬਹੁਤ ਜ਼ਿਆਦਾ ਸੀ ਇਲਾਕੇ ਸਾਹਿਬ ਤੇ ਅੰਮ੍ਰਿਤਸਰ ਦੇ ਵਿੱਚ। ਇੱਕ ਉਹਦਾ ਕਾਰਨ ਵੀ ਹੋਇਆ ਜਿਹੜਾ ਉਹਨੂੰ ਵੱਡੇ ਲੈਵਲ ਤੇ ਜਿੱਤ ਮਿਲੀ।
ਇਸੇ ਤਰੀਕੇ ਨਾਲ ਫਰੀਦਕੋਟ ਦੇ ਕੈਂਡੀਡੇਟ ਬੜੇ ਲੋਕਾਂ ਨੂੰ ਫਿੱਟ ਨਹੀਂ ਸੀ ਬੈਠੇ, ਉਹ ਤੀਜਾ ਕੈਂਡੀਡੇਟ ਜਿੱਤ ਗਿਆ, ਚੌਥਾ ਕਹਿ ਦੋ, ਕੋਈ ਵੀ ਕਹਿ ਦੋ, ਇੱਕ ਕੈਂਡੀਡੇਟ ਨਿਕਲ ਕੇ ਜਿੱਤ ਗਿਆ ਜਿਹੜਾ ਬਾਹਰੋਂ ਆਇਆ ਸੀ। ਜਿਹੜੇ ਦੂਜੇ ਖੜੇ ਹੋਏ ਸੀ ਲੋਕਾਂ ਨੂੰ ਦਿੱਸੇ ਨਹੀਂ। ਤੋਂ ਇੱਕ ਇਹੋ ਜਿਹੇ ਕਈ ਕਾਰਨ, ਅਚਾਨਕ ਕੋਈ ਕਾਰਨ ਵਾਪਰ ਜਾਂਦੇ ਜਿੱਤਣ ਦੇ। ਇਹ ਨਹੀਂ ਹੈ ਵੀ ਉਹਨਾਂ ਦੀ ਵੇਵ ਸੀ ਜਿਹੜੀ ਕਿ ਸਸਟੇਨ ਕਰੂਗੀ, ਹੁਣ ਤੱਕ ਰਹੂਗੀ। ਉਹ ਵੇਵ ਇੱਕੋ ਵਾਰ ਬਣੀ ਸੀਗੀ। ਐ ਤਾਂ ਸਭ ਤੋਂ ਜ਼ਿਆਦਾ ਵੇਵ ਤਾਂ ਸਿਮਰਨਜੀਤ ਮਾਨ ਦੀ ਉਦੋਂ ਤਰਨ ਤਾਰਨ ਸੀਟ ਤੋਂ ਬਣੀ ਸੀ, ਬਹੁਤ ਵੱਡੀ ਜਿੱਤ ਹੋਈ ਸੀ ਉਹਦੀ 89 ਦੇ ਵਿੱਚ, ਮੁੜ ਕੇ ਨਹੀਂ ਹੋਈ। ਮੁੜ ਕੇ ਤਾਂ
ਸਿਮਰਨਜੀਤ ਸਿੰਘ ਮਾਨ ਦੀ, ਸਿਮਰਨਜੀਤ ਸਿੰਘ ਮਾਨ ਦੀ।
ਸਿਮਰਨਜੀਤ ਸਿੰਘ ਮਾਨ ਦੀ ਉਦੋਂ ਮੁੜ ਕੇ ਜੁਆਇਨ ਤਾਂ ਜਦ ਹੁੰਦੀਆਂ ਰਹੀਆਂ। ਇਹ ਨਹੀਂ ਹੈ ਜ਼ਰੂਰੀ ਵੀ ਅੰਮ੍ਰਿਤਪਾਲ ਦੀ ਕੋਈ, ਉਹ ਤਾਂ ਇੱਕ ਹੋ ਜਾਂਦੀ ਹੈ ਹਿਸਟਰੀ ਦੇ ਵਿੱਚ ਇਹੋ ਜਿਹੇ ਕਈ ਕੁਛ ਇਸ ਕਿਸਮ ਦਾ।
ਪਰ ਕੀ ਨਹੀਂ, ਪਰ ਸਿੱਧੂ ਸਾਹਿਬ, ਸਵਾਲ ਇਹ ਹੈ ਕਿ ਉਹ ਇਹ ਗਿਆਨੀ ਹਰਪ੍ਰੀਤ ਸਿੰਘ ਨਾਲ ਜੁੜਨਗੇ? ਕਿਉਂਕਿ ਜਿਸ ਤਰ੍ਹਾਂ ਪੰਜ ਮੈਂਬਰੀ ਕਮੇਟੀ ਜਦੋਂ ਮੈਂਬਰਸ਼ਿਪ ਕਰ ਰਹੀ ਸੀ ਤਾਂ ਉਦੋਂ ਭਾਈ ਅੰਮ੍ਰਿਤਪਾਲ ਉਹਨਾਂ ਦੇ ਪਿਤਾ ਜੀ ਕੋਲ ਵੀ ਜਾ ਕੇ ਆਈ, ਜਿਹੜੇ ਅੱਜ ਕੱਲ੍ਹ ਉਹ ਸਾਰਾ ਉਹਨਾਂ ਦਾ ਰਾਜਸੀ ਕੰਮਕਾਰ ਦੇਖਦੇ ਆ।
ਮੈਨੂੰ ਤਾਂ ਕੋਈ ਬਹੁਤੀਆਂ ਪਾਰਟੀਆਂ ਸੀ ਲੱਗਦੀ ਨਹੀਂ, ਨਾ ਤਾਂ ਪਾਰਟੀ ਬਣੀ ਹੈ, ਨਾ ਉਹਨਾਂ ਤੋਂ ਕੋਈ ਪ੍ਰੋਗਰਾਮ ਦਿੱਤਾ ਗਿਆ।
ਜੀ।
ਇਹ ਹੋ ਗਿਆ 1.5 ਸਾਲ, 2 ਸਾਲ ਹੋ ਚੱਲੇ ਆ, ਸਾਲ ਤੋਂ ਉੱਤੇ ਹੋ ਗਿਆ ਤੇ ਕੋਈ ਗੱਲ ਨਹੀਂ ਹੋਈ। ਮਈ ਦੀ ਇਲੈਕਸ਼ਨ ਹੋਈ ਆ 24 ਦੀ, ਆ ਮਈ 25 ਲੰਘ ਗਿਆ, ਸਵਾ ਕੁ ਸਾਲ ਹੋ ਗਿਆ, ਕੁਛ ਨਹੀਂ ਹੈ। ਉਦੋਂ ਪਿੱਛੋਂ ਪਾਰਟੀ ਨਹੀਂ ਬਣੀ, ਪਾਰਟੀ ਪਿਕਅਪ ਨਹੀਂ ਕੀਤੀ, ਰੌਲਾ ਬਹੁਤ ਪਾਇਆ ਸੀ। ਮਾਘੀ ਦੇ ਵੇਲੇ ਪਾਰਟੀ ਅਨਾਉਂਸ ਕੀਤੀ ਸੀ, ਪਾਰਟੀ ਦਾ ਕੋਈ ਅੱਗੇ ਅੱਗੇ ਉਹ ਟੇਕ ਆਫ ਹੀ ਨਹੀਂ ਕੀਤੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਅਸਰ ਪਾਊ। ਇਹਦੇ ਨਾਲੋਂ ਵੱਡਾ ਵੱਡਾ ਜਿਹੜਾ ਅਸਰ ਪਾਇਆ, ਉਹ ਪਾਇਆ ਅਕਾਲ ਤਖਤ ਤੋਂ ਆਏ ਹੁਕਮਨਾਮੇ ਦਾ ਤੇ ਪੰਜ ਮੈਂਬਰੀ।
ਜੀ, ਇਹ ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਜੇ ਕੋਈ ਹੋਰ ਤੁਸੀਂ ਇਹਦੇ ਬਾਰੇ ਕਹਿਣਾ ਹੋਵੇ, ਇਹਨਾਂ ਵਿਰੋਧਤਾਈਆਂ ਤੇ ਕੋਈ ਸਮ ਅਪ ਕਰਨਾ ਹੋਵੇ, ਕੋਈ ਟਿੱਪਣੀ ਆਖਰੀ।
ਹਾਂ, ਵਿਰੋਧਤਾਈਆਂ ਸਿੱਖ ਸਿਆਸਤ ਦੀਆਂ ਕਾਫੀ ਵੱਡੀਆਂ। ਇਹ ਵੋਟ ਲੈਣ ਲਈ, ਸਿੱਖਾਂ ਦੀ ਵੋਟ ਲੈਣ ਲਈ, 20-25% ਵੋਟ ਲੈਣ ਲਈ, ਚੌਥਾ ਹਿੱਸਾ ਵੋਟ ਲੈਣ ਲਈ ਇਹ ਜਿਹੜੀ ਪੋਲਿਟਿਕਸ ਵਿੱਚ ਫਸ ਜਾਂਦੇ ਆ ਕੇ। ਦੇਖੋ, ਦੋ ਗੱਲਾਂ ਹੈ, ਦੋਨੋਂ ਦੀ ਆਪਸ ਵਿੱਚ ਦੀ ਕੋਈ ਮੇਲ ਨਹੀਂ ਹੈ ਇਲੈਕਸ਼ਨ ਸਿਸਟਮ ਦੇ ਵਿੱਚ। ਵੋਟ ਬੈਂਕ ਦਾ ਇੱਥੇ ਇਲੈਕਸ਼ਨ ਜਿੱਤਣ ਦਾ ਤੇ ਵੋਟ ਬੈਂਕ ਦਾ ਸਿਸਟਮ ਇਹ ਮੁੱਦਿਆਂ ਨਾਲ ਤਾਂ ਪਾਇਆ ਜਾ ਸਕਦਾ ਹੈ ਤੇ ਪਰ ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਤਾਂ ਧਰਮ ਨਾਲ ਤਾਂ ਇਹਦਾ ਵਿਰੋਧ ਹੁੰਦਾ। ਤੇ ਇਸ ਕਰਕੇ ਅਕਾਲੀ ਦਲ ਦਾ ਥੋੜੇ ਜਿਹੇ ਵੋਟ, ਇਹ ਵੋਟ ਬੈਂਕ ਇਹਦੇ ਲਈ ਰਾਹੀਂ ਤਿਆਰ ਕਰਨਾ, ਜਿਹੜਾ ਅਕਾਲੀ ਦਲ ਬਾਦਲ ਕਰਨ ਦੀ ਕੋਸ਼ਿਸ਼ ਕਰਦਾ, ਉਹ ਕੋਈ ਬਹੁਤੀ ਕਾਮਯਾਬੀ ਹੈ ਨਹੀਂ ਗੀ ਸਾਰੀ ਗੱਲ। ਇਸੇ ਕਰਕੇ ਉਹ ਵਿਡਰਾ ਵੀ ਕਰ ਗਿਆ। ਇਸੇ ਕਰਕੇ ਉਸਨੇ ਥੋੜਾ ਜਿਹਾ ਧਾਰਮਿਕ ਮੰਗਾਂ ਮੰਨੀਆਂ ਤੇ ਸਿਆਸੀ ਤੇ ਵਿਡਰਾ ਕਰ ਗਿਆ, ਕਿਉਂਕਿ ਸਿਆਸਤ ਨਾਲ ਤਾਂ ਇਹਦਾ ਮੇਲ ਹੀ ਨਹੀਂ ਹੈ ਕੋਈ। ਤੇ ਫਿਰ ਸਿਆਸਤ ਨਾਲ ਉਹਦਾ ਸਾਰਾ ਅਕਾਲੀ ਦਲ ਦੀ ਸਿਆਸਤ ਹੀ ਜਾਂਦੀ ਸੀ, ਜਿਸ ਉੱਤੇ ਉਹ ਪਹਿਲਾਂ 25-30 ਸਾਲ ਤੱਕ ਕੰਮ ਕਰਦਾ ਰਿਹਾ। ਤੇ ਇਹ ਗੱਲ ਹਜੇ ਵੀ ਖੜੀ ਹੈ ਬਈ ਕਈ ਕੰਟਰਾਡਿਕਸ਼ਨ ਹੈ ਜਿਨ੍ਹਾਂ ਨੂੰ ਸਮਝ ਕੇ ਚੱਲਣਾ ਪੈਂਦਾ, ਤੇ ਇਸ ਕਰਕੇ ਇਹ ਸਾਰੀਆਂ ਬਹੁਤ ਜ਼ਿਆਦਾ ਕੰਟਰਾਡਿਕਸ਼ਨ ਹੈ। ਛੋਟੀ ਜਿਹੜੀ ਕਮਿਊਨਿਟੀ ਹੋਵੇ ਉਹ ਹੋਰ ਵੀ ਜ਼ਿਆਦਾ ਕੰਟਰਾਡਿਕਸ਼ਨ ਨੂੰ, ਵੱਡੀਆਂ ਜਿਹੜੀਆਂ ਹੋਵੇ ਜਿਵੇਂ ਹਿੰਦੂ ਸਮਾਜ ਆ, ਉਹਦੇ 'ਚ ਥੋੜਾ ਜਿਹਾ ਹਿੱਸਾ ਗਰਮ ਖਿਆਲੀ ਹੋਵੇ ਉਹ ਵੀ ਚੱਲ ਜਾਂਦਾ। ਤੇ ਇਹ ਵੱਡਾ ਸਮਾਜ ਆ, ਬਾਕੀ ਸਾਰਾ ਆਪਦੇ ਕੰਮ ਕਰਦੀ ਹੁੰਦਾ ਹੈਗਾ ਜ਼ਿਆਦਾ। ਇਹ ਸਮਾਜ ਛੋਟਾ, ਜ਼ਿਆਦਾ ਆਰਗੇਨਾਈਜ਼ਡ ਹੈ, ਤੇ ਇਹਦੇ ਲਈ ਇਹ ਬਾਕੀ ਸਭ ਤੇ ਵੀ ਅਸਰ ਪਾਉਂਦਾ। ਇਸ ਕਰਕੇ ਇਹ ਕੰਟਰਾਡਿਕਸ਼ਨਾਂ ਸਾਲਵ ਹੁੰਦੀਆਂ ਨੇ ਜੀ। ਹਾਂਜੀ,
ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਖਤਮ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਸਾਰੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।